ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਇੱਕ ਘਰ ਦੇ ਵਿੱਚ ਆਪਾਂ ਤਿੰਨ ਪਸ਼ੂ ਦਿਖਾ ਰਹੇ ਹਾਂ ਵੀਰ ਕੋਲੇ। ਇੱਕ ਤਾਂ ਹੈਗੀ ਸਾਹਮਣੇ ਜਿਵੇਂ tokad gabhan ਚੈੱਕ ਪਾਸ ਦੁੱਧ ਦਿੰਦੀ ਬੈੜ, ਇਹ ਬਾਈ ਨੇ ਵੇਚਣੀ ਗੀ। ਤੇ ਇੱਕ ਦੰਦੋਂ ਖੀਰੀ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਐਚ ਐਫ ਨਸਲ ਦੀ ਖੀਰੀ ਵੱਛੀ ਵੇਚਣੀ ਆ। ਤੇ ਇੱਕ ਵੀਰ ਨੇ ਛੋਟੀ ਉਮਰ ਦੇ ਲਗਭਗ ਸਵਾ ਡੇਢ ਸਾਲ ਦੀ ਲਗਭਗ ਹੀ ਉਮਰ ਹੋਣੀ ਹੈਗੀ, ਖੀਰੀ ਦੰਦੋਂ ਕੱਟੀ ਇਹ ਵੇਚਣੇ। ਤਿੰਨ ਨਗ ਬਾਈ ਨੇ ਘਰ ਦੇ ਵਿੱਚੋਂ ਵੇਚਣੇ ਨੇਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫਿਰ ਬਾਈ ਨਾਲ ਗੱਲਬਾਤ ਕਰਨੀ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਸਟਾਰਟ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ ਜੀ।
ਤੇ ਭਗਤਾ ਸ਼ਹਿਰ ਬਿਲਕੁਲ ਨੇੜੇ ਆ ਗਿਆ।
ਭਗਤਾ ਜੀ ਚਾਰ ਕਿਲੋਮੀਟਰ ਆਪਣੇ ਤੋਂ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਉਨਾਸੀ ਛਿਆਨਵੇਂ ਇੱਕ ਸੌ ਚੌਦਾਂ।
ਤਿੰਨ ਪਸ਼ੂ ਆ, ਪਹਿਲਾਂ ਆਪਾਂ ਕੱਟੀ ਤੋਂ ਸਟਾਰਟ ਕਰ ਲਈਏ।
ਹਾਂਜੀ, ਕੱਟੀ ਤੋਂ ਕਰ।
ਜੇ ਆਪਾਂ ਗੱਲ ਕਰੀ ਕੱਟੀ ਦੀ ਵੀਰੇ, ਕਿੰਨੀ ਕੁ ਉਮਰ ਦੀ ਆ?
ਇਹ ਹੈਗੀ ਜੀ ਸਾਲ ਕੁ ਦੀ ਕੱਟੀ, ਸਾਲ ਸਵਾ ਸਾਲ ਦੀ ਕੱਟੀ ਹੈਗੀ ਹੈ।
ਜਾਣੀ ਚੌਦਾਂ ਤੇਰਾਂ ਪੰਦਰਾਂ ਕੁ ਮਹੀਨੇ ਦੇ ਲਗਭਗ ਹੀ ਹੋਣੀ ਹੈ ਨਾ।
ਤੇਰਾਂ ਚੌਦਾਂ ਕੁ ਮਹੀਨਿਆਂ ਦੀ ਕੱਟੀ ਹੈ। ਹਾਂਜੀ ਹਾਂਜੀ।
ਕੱਟੀ ਦੀ ਲੈਂਥ ਨੂੰ ਤਾਂ ਬਹੁਤ ਹਾਈਟ ਹੈ ਨਾ ਵੀਰੇ।
ਬਹੁਤ ਚੰਗੀ ਮਾਂ ਸੀ ਜੀ ਇਹਦੇ, ਸੀਗਾ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੀ ਮਾਂ ਥੱਲੇ, ਟੀਕੇ ਦੀ ਕੱਟੀ ਹੈ ਜੀ ਬਾਕੀ।
ਠੀਕ ਆ, ਲੈ ਪਹਿਲਾਂ ਆਪਾਂ ਤੁਹਾਨੂੰ ਮਿੱਤਰੋ ਸਿੰਗ ਦਿਖਾ ਦਈਏ। ਸਿੰਗ ਬੜੇ ਜਿਹੜੇ ਰਿੰਗ ਸਿੰਗ ਆ, ਕੁੰਡੀ ਝੋਟੀ ਬਾਈ, ਬਾਕੀ ਲੱਤਾਂ ਜਿਹੜੀ ਲੰਬਾਈ ਲੰਬੀ ਆ ਉਹ ਬੜੀ ਸ਼ੌਕੀਨ ਕੱਟੀ ਹੈ ਨਾ। ਤੇ ਬਾਈ ਪਹਿਲਾਂ ਥਣ ਦਿਖਾ ਦਈਏ ਤੋਰਨ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਥਣ ਥੁਣ ਬਹੁਤ ਚੰਗਾ ਲੱਗਾ ਜੀ, ਦੇਖੋ ਜੀ ਕੱਲਾ ਕੱਲਾ ਥਣ।
ਹੂੰ ਇੱਥੋਂ ਹੂੰ ਥਣਾਂ ਦੀ ਬਣਤਰ ਬਹੁਤ ਸੋਹਣੀ ਆ ਵੀਰੇ ਨਾ।
ਹਾਂਜੀ ਹਾਂਜੀ।
ਤੇ ਛੱਡੋ ਕੁਛ ਤੇ ਇੱਥੋਂ ਤੁਹਾਨੂੰ ਬਾਕੀ ਪੁੱਠੇ ਦੀ ਜਿਹੜੀ ਬਣਤਰ ਆ ਉਹ ਚੈੱਕ ਕਰਾ ਦਿੰਦੇ ਹਾਂ। ਲਿਆ ਬਾਈ ਖੋਲ ਕੇ ਬਾਹਰ ਆਪਾਂ ਤੋਰ ਕੇ ਦਿਖਾ ਦਈਏ। ਤਿੰਨ ਪਸ਼ੂ ਬਾਈ ਕੋਲੇ, ਇੱਕ ਖੀਰੀ ਵੱਛੀ ਆ ਤੇ ਇੱਕ tokad gabhan ਚੈੱਕ ਪਾਸ ਗਾਂ ਗਈ। ਨਾਲ ਦੀ ਨਾਲ ਵੀਰ ਬਣੇ ਚੱਲਦੀ ਵੀਰ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਇੱਕ ਪਿਆਰਾ ਕਮੈਂਟ ਵੀ ਕਰ ਦਿਆ ਕਰੋ ਨਾ। ਤਕਰੀਬਨ ਚੌਦਾਂ ਪੰਦਰਾਂ ਕੁ ਮਹੀਨੇ ਦੀ ਕੱਟੀ ਆ, ਤੁਹਾਨੂੰ ਬਾਹਰ ਕੱਢ ਕੇ ਬੀਜ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਤੁਸੀਂ ਕੋਲ ਆ ਕੇ ਦੇਖੋ, ਕੱਟੀ ਸ਼ੌਕੀਨ ਬੜੀ ਆ। ਇਹ ਇੱਥੋਂ ਨਿਗਾਹ ਮਾਰ ਲਓ, ਇੱਥੇ ਲਾਓ ਟੇਢੇ ਲੋਟ ਕਰਕੇ ਬਾਈ, ਇਹ ਇੱਥੇ ਰੋਕ ਲਓ, ਇੱਥੇ ਰੋਕ, ਇਹ ਇੱਥੋਂ ਨਿਗਾਹ ਮਾਰ ਲਓ। ਕੱਟੀ ਲੰਬਾਈ ਲੂਈ ਬਹੁਤ ਜ਼ਿਆਦਾ ਗਈ, ਉੱਚੀ ਬਹੁਤ, ਲੰਬੀ ਬਹੁਤ। ਠੀਕ ਹੈ ਵੀਰੇ, ਲੈ ਚੱਲ ਟਿਕਾਈ ਜੀ ਨਾਲ। ਬਾਕੀ ਪਤਲੀ ਚਮੜੀ ਚ ਆ ਗਈ, ਥੋੜਾ ਤੁਹਾਨੂੰ ਪਤਾ ਪਸ਼ੂ ਅੰਦਰ ਕਰਨ ਦਾ ਕਰ ਜਾਂਦਾ ਹੈਗਾ। ਇੱਥੇ ਰੋਕਿਓ ਵੀਰੇ, ਇੱਥੇ ਰੋਕੋ। ਇਹ ਇੱਥੋਂ ਤੁਹਾਨੂੰ ਮੈਂ ਨਿਗਾਹ ਮਾਰਾ ਦੇਣਾ, ਇਹ ਹੱਥ ਰੋਕਿਓ, ਇੱਥੋਂ ਨਿਗਾਹ ਮਾਰ ਲਿਓ। ਠੀਕ ਆ ਵੀਰੇ, ਇੱਥੋਂ ਤੁਹਾਨੂੰ ਸਿੰਗ ਸੁੰਗ ਦਿਖਾ ਦੇਣਾ, ਪਤਲੀ ਚਮੜੀ ਚ ਆ ਗਈ। ਠੀਕ ਆ ਵੀਰੇ, ਬੰਨ ਲਓ। ਇਹਦਾ ਵੀਰੇ ਆਪਾਂ ਰੇਟ ਫਿਰ ਕਿੰਨਾ ਕਰਨਾ ਕੱਟੀ ਦਾ?
ਰੇਟ ਜੀ ਹੈਗਾ ਅਠਾਈ ਹਜ਼ਾਰ, ਜਾਇਜ਼ ਜਿਹਾ ਰੇਟ ਹੀ ਕੀਤਾ ਭਾਈ।
ਅਠਾਈ ਹਜ਼ਾਰ ਮੁੱਲ ਹੈ, ਵਿੱਚੋਂ ਮਾਨਤਾਨ ਕਰ ਦਿਆਂਗੇ ਵੀ ਕੋਈ ਐ ਨਹੀਂ ਅਠਾਈ ਝੋਲੀ ਚ ਹੀ ਪਾਉਣਾ ਆਪਾਂ।
ਹਾਂਜੀ ਹਾਂਜੀ, ਮਾਨ ਤਾਨ ਕਰਦੇ ਕੋਈ ਨਹੀਂ। ਨਹੀਂ ਨਹੀਂ, ਮਾਨ ਤਾਨ ਕਰਦੇ ਜੀ।
ਠੀਕ ਹੈ, ਅਠਾਈ ਚ ਤੁਹਾਡਾ ਮਾਨਤਾਨ ਹੋ ਜਾਊਗਾ। ਚੌਦਾਂ ਪੰਦਰਾਂ ਮਹੀਨੇ ਦੀ ਕੱਟੀ ਹੈ ਤੇ ਹਾਈਟ ਇੰਨੀ ਹੈ ਜਿੰਨੀ ਕਿ ਲਗਭਗ ਡੇਢ ਜਾਂ ਪੌਣੇ ਦੋ ਸਾਲ, ਦੋ ਸਾਲ ਦੀ ਕੱਟਾਂ ਦੀ ਹੁੰਦੀ ਹੈ ਨਾ। ਸ਼ੌਕੀਨ ਆ ਦੇਖਣੀ ਪਰਖਣੀ ਕੱਟੀ।
ਹਾਂਜੀ ਹਾਂਜੀ
ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦੀ ਸਮਝ ਹੈਗੀ, ਪਰ ਮੇਰੇ ਹਿਸਾਬ ਨਾਲ ਜਿਵੇਂ ਸਵਾ ਕੁ ਸਾਲ ਦੀ ਕੱਟੀ ਆ, ਸ਼ੌਕੀਨ ਆ ਕੱਟੀ ਹਾਈਟ ਮੁਤਾਬਕ।
ਹਾਂਜੀ
ਤੇ ਦੋ ਨੰਬਰ ਤੇ ਆ ਗਈ ਵੱਛੀ ਵੀਰੇ ਨਾ ਆਪਣੀ, ਇਹ ਵੀ ਚੰਗੀ ਆ ਗਈ ਨਾ ਸਮਝ ਬਲੀ।
ਹਾਂਜੀ। ਬਹੁਤ ਚੰਗੀ ਵੱਛੀ ਆਈ ਹੈ, ਡੈਨਮਾਰਕ ਦੇ ਟੀਕੇ ਦੀ ਹੈ ਜੀ।
ਠੀਕ, ਕਿੰਨੀ ਕੁ ਉਮਰ ਚ ਆ ਗਈ ਭਰਾ?
ਇਹ ਜੀ ਬਸ ਦਸਾਂ ਗਿਆਰਾਂ ਮਹੀਨਿਆਂ ਦੀ ਕੋਈ ਖੀਰੀ ਹੈ, ਬਹੁਤ ਕੱਚੀ ਖੀਰੀ ਹੈ।
ਤੋਰਨ ਤੋਂ ਪਹਿਲਾਂ ਥਾਂ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ।
ਦੇਖੋ ਜੀ, ਕੱਲਾ ਕੱਲਾ ਥਾਣਾ, ਕੋਈ ਫੋੜ ਸਾਖ ਨਹੀਂ।
ਹਾਂ, ਸੋਹਣੀ ਆ ਨਾ ਝੋਲੀ ਤੇ ਨਾ।
ਹਾਂਜੀ ਹਾਂਜੀ, ਝੋਲੀ ਝਾਲੀ ਬਹੁਤ ਆ ਕੱਟੀ।
ਹਾਂ, ਲਿਆ ਵੇ, ਕੱਢ ਲਿਆ ਬਾਹਰ ਫਿਰ। ਪ੍ਰਿੰਟ ਬੜਾ ਚਮਕਦਾ ਵਾਲਾ, ਸ਼ਾਈਨਿੰਗ ਵਾਲਾ ਲਿਆ ਬਈ।
ਹੀਟ ਜੀ ਵੀ ਆਈ ਵੀ ਹੈ ਬਾਕੀ ਜੀ ਇਹ ਕੱਲ ਦੀ।
ਅੱਛਾ, ਠੀਕ ਠੀਕ।
ਹਾਂਜੀ
ਆਪਾਂ ਜੀ ਜਬ ਇਕੱਤੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਇਕੱਤੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ, ਤੇ ਬਾਈ ਕਹਿੰਦਾ ਫੀਡ ਚ ਕੱਲ੍ਹ ਦੀ ਆਈ ਜੀ। ਬਾਕੀ ਜੇ ਕਿਸੇ ਭਰਾ ਨੇ ਟੀਕਾ ਹੁਣ ਭਰਾਉਣਾ, ਹੁਣ ਭਰਾ ਸਕਦਾ ਗਾ। ਜੇ ਕਿਸੇ ਮਹੀਨਾ ਦੋ ਮਹੀਨੇ ਠਹਿਰ ਕੇ ਪਾਊਡਰ ਚਾਰ ਕੇ ਭਰਾਉਣਾ ਤਾਂ ਉਸ ਤਰ੍ਹਾਂ ਵੀ ਕਰ ਸਕਦਾ।
ਹਾਂਜੀ ਹਾਂਜੀ ਮੂੰਹ ਮਾ ਦੇਖੋ ਬੱਛੀ ਦਾ ਕਿੰਨਾ ਬੋਦੀ ਵਾਲੀ ਬੱਛੀ ਆ ਪੂਰੀ ਜੀ,
ਹੂੰ, ਸ਼ਕੀਨ ਆ ਬੱਚੇ ਨਾ, ਪਲੀ ਪੁਲੀ ਬਹੁਤ ਆ ਗਈ।
ਬਲੀ ਬਹੁਤ ਆ ਜੀ।
ਹੂੰ, ਉਹੀ ਗੱਲ ਪਹਿਲਾਂ ਵਾਂਗੂ ਤੁਸੀਂ ਕੋਲੇ ਆ ਕੇ ਦੇਖੋਗੇ ਬੱਚੀ ਤੁਹਾਨੂੰ ਵੀਡੀਓ ਨਾਲ ਪੂਰਾ ਮੰਨ ਲਓ ਵੀ ਉੱਨੀ ਦੀ ਬਜਾਏ ਇੱਕੀ ਲੱਗਣੀ ਹੈਗੀ, ਇੱਕੀ ਦੀ ਬਜਾਏ ਉੱਨੀ ਨਹੀਂ ਲੱਗਣੀਗੀ। ਲੈ ਇੱਥੋਂ ਐ ਲੰਬੀ ਲੈ ਚਲੀ ਪਰਲੇ ਪਾਸੇ ਨੂੰ, ਪਰਲੇ ਪਾਸੇ ਹੋ ਕੇ ਉਧਰ ਨੂੰ ਲੈ ਜਾ, ਕਢਾ ਦੀ ਜਿਹੜਾ। ਲੈ ਇੱਥੋਂ ਨਿਗਾਹ ਮਾਰੋ, ਚਮਕਦਾਂ ਕੋ ਬੜੀ ਬੱਚੀ ਦੀ। ਠੀਕ ਆ ਭਰਾ, ਮੋੜ ਲਓ। ਕਾਦੇ ਕਾਠੇ ਵਧੀਆ ਬੱਚੀ ਦਾ, ਤਕਰੀਬਨ ਜਿਵੇਂ ਸਾਲ ਕੁ ਦੀ ਉਮਰ ਆ ਗਈ, ਨੌ ਦਸ ਮਹੀਨੇ ਦੀ, ਗਿਆਰਾਂ ਦੀ ਮੰਨ ਕੇ ਚੱਲੀਏ। ਚੰਗੀ ਆ ਬੱਚੀ, ਲੰਬੀ ਪਲੀ। ਬਾਕੀ ਨੂੰ ਬੰਨ ਕੇ ਆਪਾਂ ਰੇਟ ਕਰਾ ਦੇਣਾ ਬਾਈ, ਤਿੰਨੇ ਪਸ਼ੂਆਂ ਦਾ ਰੇਟ ਵੀਡੀਓ ਦੇ ਵਿੱਚ ਹੀ ਹੋ ਜਾਊਗਾ। ਬਾਈ ਫਿਰ ਇਹ ਬੱਚੀ ਦਾ ਆਪਾਂ ਮੁੱਲ ਕਿੰਨਾ ਕਰਨਾਗਾ?
ਬੱਛੀ ਦਾ ਜੀ ਹੈਗੇ ਬੱਤੀ ਹਜ਼ਾਰ ਜੀ, ਤੀਹ ਦੇ ਦੋ ਜੀ, ਮਾਨਦਾਨ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਤੀਹ ਤੇ ਦੋ ਹਜ਼ਾਰ ਰੁਪਈਆ ਮਾਨ। ਠੀਕ ਆ, ਬੱਤੀ ਹਜ਼ਾਰ ਰੁਪਏ ਤੁਹਾਡਾ ਮਾਨਤਨ ਹੋ ਜਾਊਗਾ।
ਹਾਂਜੀ
ਚੰਗੀ ਆ ਬੱਚੀ ਤੇ ਕੱਟੀ ਦਾ ਮੁੱਲ ਅਠਾਈ ਹਜ਼ਾਰ ਰੁਪਈਆ ਹੈਗਾ। ਤੇ ਹੁਣ ਆ ਗਈ ਮਿੱਤਰੋ ਆਪਣੇ ਕੋਲ ਤੋਕੜ-ਗੱਭਣ ਚੈੱਕ ਪਾਸ ਬੈੜ।
ਹਾਂਜੀ, ਇਹ ਪੰਜਾਂ ਦੀ ਕਨਫਰਮ ਹੈ ਜੀ,
ਕਿੰਨੇ ਟਾਈਮ ਦੀ ਗੱਭਣ ਆ ਬੱਚੀ ਇਹ? ਪੰਜਾਂ ਦੀ ਕਨਫਰਮ ਹੈ, ਜਿਹੜਾ ਭਰਾ ਲਿਆਊ ਉਹ ਚੈੱਕ ਕਰਾ ਕੇ ਲੈ ਜੂਗਾ।
ਚੈੱਕ ਪਾਸ ਹੈ ਜੀ, ਚੈੱਕ ਕਰਵਾ ਸਕਦਾ ਜੀ, ਕੋਈ ਗੱਲ।
ਤੇ ਦੁੱਧ ਇਸ ਟਾਈਮ ਕਿੰਨਾ ਗਾ?
ਦੁੱਧ ਇਸ ਟਾਈਮ ਜੀ ਸੱਤ ਲੀਟਰ, ਆਪਾਂ ਛੇ ਲੀਟਰ ਕਹਿ ਕੇ ਦੇਵਾਂਗੇ,
ਦੋਨੇ ਟਾਈਮ ਸੱਤ ਕਿਲੋ, ਆਪਾਂ ਜੋ ਛੇ ਮੰਨ ਲਈਏ ਵੀ ਕਈ ਵਾਰੀ ਮਤਲਬ ਆ ਕੇ ਪਾਈਆ ਵੱਧ ਨਿਕਲੇ ਨਾ, ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਦਾ ਛੇ ਮੰਨ ਕੇ ਦੇਵਾਂਗੇ। ਹਾਂਜੀ ਹਾਂਜੀ ਹਾਂਜੀ, ਦੋਨੇ ਟਾਈਮ ਮਿਲਦੀ ਹੈ ਜੀ।
ਠੀਕ ਆ, ਕੋਈ ਥਣ ਚ ਭੂਰ ਛਾਪਲਾ?
ਨਾ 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 ਜੀ, ਅਗਲਾ ਚਾਰ ਡੰਗ ਟੁਬੇ ਬਣਾ ਦੀ ਆਪਣੇ ਨੂੰ।
ਠੀਕ ਹੈ, ਲੈ ਆਪਾਂ ਇੱਥੋਂ ਥਣਾਂ ਦੀ ਬਾਂਦਰ ਚੈੱਕ ਕਰਾ ਦੇਗੀ। ਥਣਾ ਰੰਗ ਬਣ ਚੰਗਾ ਗਾ, ਬਾਕੀ ਜਿਹੜੀ ਵੱਖਰੀ ਦੀ ਖੋਲਸ਼ਾਂ ਬਿਲਕੁਲ ਨਹੀਂ ਗੀ। ਥਣਾਂ ਦਾ ਗੈਪ ਵੀ ਸੋਹਣਾ ਗਾ ਬੱਚੀ ਦਾ। ਬਾਕੀ ਪ੍ਰਿੰਟ ਦਾ ਬੜਾ ਚੰਗਾ ਗਾ। ਕਿਹੜਾ ਸੂ ਸੂਈ ਵੀਰੇ ਹੁਣ ਕਿਹੜੇ ਵਾਸਤੇ ਗੱਭਣਾ?
ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਭਣਾ ਜੀ, ਦੰਦੋਂ ਵੀ ਚਾਰ ਦੰਦ ਹੀ ਹੈ ਬੱਚੀ, ਚਾਰ ਦੰਦ ਹੀ ਹੈ।
ਦੰਦੋਂ ਹਜੇ ਚਾਰ ਦੰਦ ਦਾ ਕਰੋ ਫਰਮ। ਠੀਕ ਹੈ, ਪਹਿਲਾ ਸੂਆ ਸੂ ਕੇ ਦੂਜੇ ਵਾਸਤੇ ਗੱਭਣਾ। ਤਾਜ਼ੇ ਦੁੱਧ ਕਿੰਨਾ ਕੱਢਿਆ ਵਾਗਾ?
ਹਾਂਜੀ ਹਾਂਜੀ, ਤਾਜੀ ਦਾ ਤਾਂ ਸੀਗਾ ਜੀ ਸਤਾਰਾਂ ਅਠਾਰਾਂ ਲੀਟਰ।
ਤੇ ਜੈਨੂਨ ਜੀ ਗੱਲ ਆ, ਮੈਂ ਕਿਤੇ ਨਹੀਂ ਕਿਤੇ ਸਤਾਈ ਅਠਾਈ ਨਾ ਵੇਚ ਕੇ ਕਿਤੇ ਬਾਈ
ਹਾਂਜੀ, ਨਹੀਂ ਨਹੀਂ, ਸਤਾਰਾਂ ਅਠਾਰਾਂ ਲੀਟਰ ਆ, ਮੈਂ ਝੂਠ ਮਾਰਦਾ ਕੀ ਫਾਇਦਾ ਜੀ।
ਨਹੀਂ ਐ ਮੰਨ ਲਓ ਦੂਜੇ ਸੂਏ ਅਠਾਰਾਂ ਵੀਹ ਦੇ ਨੇੜੇ ਵਗ ਜੂਗਾ ਨਾ, ਜਿਹੜੇ ਸਾਨਾ ਪ੍ਰਿੰਟ ਆ ਕੋਈ ਅਠਾਰਾਂ ਵੀਹ ਕੋਈ ਬਾਹਲਾ ਨਹੀਂਗਾ।
ਅਠਾਰਾਂ ਵੀਹ ਲੀਟਰ ਤਾਂ ਆਮ ਹੀ ਹੈ ਜੀ। ਹਾਂਜੀ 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 ਹਾਂਜੀ,
ਲੈ ਕਢਾ ਗੇੜਾ ਫਿਰ ਬਈ ਇਹਦਾ ਉਹਨੇ। ਲਾ ਬੱਚੀ ਤੁਹਾਨੂੰ ਫੇਰ ਨਹੀਂ ਮਰਾਦਾ ਮਿੱਤਰੋ, ਬੱਚੀ ਬੜੀ ਚਮਕਦਾ ਥੋੜੀ ਸ਼ਕੀਨ ਆ ਗਈ ਆ। ਬੱਚੀ ਦਾ ਮੂੰਹ ਜਾ ਕਰੀ ਬਈ ਮਾੜਾ ਇੱਕ ਮਿੰਟ ਦਿਖਾ ਦਿਖਾ ਦੀ ਦੁਬਾਰਾ। ਤੇ ਇੱਥੋਂ ਨਿਗਾਹ ਮਾਰ ਲਓ ਬੱਚੀ ਦਾ, ਚੰਗੀ ਆ ਬੱਚੀ ਕੁੱਲ ਮਿਲਾ ਕੇ। ਲੈ ਇੱਥੋਂ ਹਾਈਟ ਲੈਂਥ ਚੰਗੀ ਆ ਨਾ।
ਬਹੁਤ ਚੰਗੀ ਬਰੀਡ ਹੈ ਜੀ, ਮੱਥਾ ਮੱਥਾ ਦੇਖੋ, ਬੋਦੀ ਬਾਦੀ ਬਹੁਤ ਚੰਗੀ ਬੱਚੀ ਦੀ।
ਹੂੰ, ਲੈ ਖੋਲ ਵੀ ਨਿਗਾ। ਬਾਕੀ ਇੱਥੋਂ ਫੇਸ ਕੁਆਲਿਟੀ ਚੈੱਕ ਕਰੋ, ਜਮਾ ਬਿਲਕੁਲ ਨਿੱਕਾ ਜਿਹਾ ਮੂੰਹ ਹੈਗਾ ਬੱਚੀ ਦਾ, ਤੇ ਇੱਥੋਂ ਦੇਖ ਸਕਦੇ ਨਾ।
ਹਾਂਜੀ,
ਇਹ ਆ ਗਈ ਤਿੰਨ ਨੰਬਰ ਵਾਲੀ ਆਪਣਾ ਗਾਂ, ਪੰਜ ਮਹੀਨੇ ਦੀ tokad gabhan ਚੈੱਕ ਪਾਸ, ਸੱਤ ਛੇ ਕਿਲੋ ਤੁਹਾਨੂੰ ਦੋਨਾਂ ਨਾਲ ਤੋਲ ਕੇ ਮਿਲ ਜੂਗਾ। ਨਿਆਣਾ ਨੂੰ ਨਾ ਪਹੁੰਚਦੀ ਹੈ ਵੀਰੇ?
ਹਾਂਜੀ ਹਾਂਜੀ ਹਾਂਜੀ, ਓਕੇ ਜਮਾ ਕੰਮ।
ਠੀਕ ਆ। ਲੈ ਇੱਥੋਂ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਇੱਧਰਲੀ ਸਾਈਡ ਕੱਢ ਲਓ ਵੀਰੇ। ਚੱਲ ਚਲ ਐਂ ਲੈ ਚੱਲ, ਕੋਈ ਗੱਲ ਨਹੀਂ। ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਵੀ ਚੰਗੀ ਹੈ ਵੱਛੀ ਦੀ ਤੇ ਹਾਈਟ ਲੈਂਥ ਮੀਡੀਅਮ ਚ ਆ ਗਈ, ਨਾ ਤਾਂ ਬਾਹਲੀ ਛੋਟੀ ਹੈ ਤੇ ਨਾ ਬਾਹਲੀ ਵੱਡੀ ਹੈ, ਜਾਣੀ ਆਪਾਂ ਛੋਟੀ ਗੋਡੀ ਚ ਕਹਿ ਦਿੰਦੇ ਉਹ ਵੱਛੀ ਆ ਗਈ ਨਾ। ਚੰਗੀ ਹੈ ਕੁੱਲ ਮਿਲਾ ਕੇ, ਚਮਕ ਦਮਕ ਵਾਲੀ ਵੱਛੀ। ਇਹਦਾ ਫਿਰ ਕੀ ਲੈਣ ਦੇਣ ਜਾਂ ਕਰਨਾ ਮੁੱਲ ਆਪਾਂ?
ਇਹਦਾ ਹੀ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਚ ਛੱਡ, ਬਵੰਜਾ ਮੁੱਲ ਹੈ, ਬਵੰਜਾ ਤੁਹਾਡਾ ਮਾਨਤਾਨ ਹੋ ਜਾਊਗਾ, ਵਧੀਆ ਹੋ ਜਾਊਗਾ ਜਾਣੀ ਦੀ ਤੁਹਾਡਾ।
ਹਾਂਜੀ ਹਾਂਜੀ।
ਬਾਕੀ ਕੋਲੇ ਆ ਕੇ ਜਿਹੜਾ ਭਰਾ ਦੇਖੋ ਖਰੀਦੂਗਾ, ਉਹਦਾ ਮਤਲਬ ਚਿੱਤ ਕਰਨਾ, ਜਿਵੇਂ ਮੈਨੂੰ ਪਸੰਦ ਆਊਗੀ ਪਸ਼ੂ ਨਾ, ਉਸ ਤਰ੍ਹਾਂ ਰੇਟ ਲਾ ਲੂਗਾ। ਫਿਲਹਾਲ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਸੀ ਅੱਜ ਆਪਾਂ। ਬਾਈ ਦਾ ਪਿੰਡ ਗੁਰੂਸਰ ਹੈ, ਬਿੰਦਾ ਬਾਈ ਦਾ ਨਾਮ ਹੈ ਤੇ ਭਗਤਾ ਸ਼ਹਿਰ ਬਿਲਕੁਲ ਨੇੜੇ ਹੈ। ਬਾਈ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਉਨਾਸੀ ਛਿਆਨਵੇਂ ਇੱਕ ਸੌ ਚੌਦਾਂ ਜੀ।
ਠੀਕ ਹੈ ਜੀ, ਬਾਈ ਦਾ ਸੰਪਰਕ ਕਰ ਲੈ, ਤਿੰਨਾਂ ਪਸ਼ੂ ਦੀ ਨਿਗਾਹ ਮਾਰ ਲਓ, ਚੰਗਿਆ ਕੁੱਲ ਮਿਲਾ ਕੇ ਤਿੰਨੇ ਪਸ਼ੂ। ਸੋ ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।